ਹੋਰ ਕਈ ਬਾਈਆਂ ਦੇ ਆਏ ਸੀ ਬਾਈ ਉਹ ਲਾਉਣੀ ਕਿੰਨੇ ਦਿਨਾਂ ਦੱਸਿਆ ਨਹੀਂ, ਉਹ ਮੈਂ ਤੁਹਾਨੂੰ ਦੱਸ ਦਿੱਤਾ ਪਹਿਲਾਂ ਹਨਾ, ਸੋਰੀ ਯਾਰ, ਤੇ ਉਹ ਮੈਨੂੰ ਚੇਤਾ ਨਹੀਂ ਸੀ ਰਿਹਾ। ਤੇ ਉਹ 15 ਕੁ ਦਿਨ ਲਾਓ, ਠੀਕ ਆ, 15 ਦਿਨ ਵੀ ਕੋਈ ਨਾ ਕੋਈ ਫਾਲਟ ਆ ਵੀ ਜਿਹੜੇ ਮਲੱਪ ਨਹੀਂ ਬਣਦੇ ਕਬੂਤਰਾਂ ਦੇ ਅੰਦਰ, ਤੇ ਮਲੱਪ ਬਣਨੇ ਵੀ ਜ਼ਰੂਰੀ ਆ ਬਾਈ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਇਹਦੀ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਤੋਂ ਪਹਿਲਾਂ ਪਹਿਲਾਂ ਬਾਈ ਜਿਹੜੀ ਆਪਾਂ ਵੀਡੀਓ ਉਦੋਂ ਪਾਈ ਸੀ ਆਂਡਿਆਂ ਬੰਦ ਤੋਂ ਹਨਾ ਬਾਈ, ਮੈਂ ਸੋਰੀ ਪਹਿਲਾਂ ਤਾਂ ਮੈਨੂੰ ਦੱਸਣ ਦਾ ਚੇਤਾ ਭੁੱਲ ਗਿਆ ਵੀ ਦੇਣੀ ਕਿੰਨੇ ਦਿਨ ਆ। ਉਹ ਬਾਈ 15 ਦਿਨ ਤੁਸੀਂ ਉਹ ਦਵਾਈ ਦੇਣੀ ਆ, ਠੀਕ ਆ। 15 ਦਿਨ ਦੇ ਕੇ ਉਦੋਂ ਬਾਅਦ ਤੁਸੀਂ ਜੋੜਾ ਲਾ ਦੇਣਾ। ਉਦੋਂ ਬਾਅਦ ਜਿੰਨਾ ਚੱਕਰ ਆਂਡੇ ਨਹੀਂ ਦਿੰਦੀਆਂ ਫਿਰ ਓਨਾ ਚੱਕਰ ਬਾਈ Kabootar ਨੂੰ ਵੀ ਕਬੂਤਰੀ ਨੂੰ ਵੀ ਇੱਕ ਇੱਕ ਗੋਲੀ ਦੇਣੀ ਆ। ਤੇ ਬਾਈ ਨਾਲੇ ਨਾ ਉਹ ਜਦੋਂ ਤੁਸੀਂ ਮਤਲਬ ਆਪਾਂ ਜਦੋਂ ਸਾਰਾ ਕੁਝ ਗੁੰਨ ਲਿਆ, ਉਹਦੇ 'ਚ 2 ਕੁ ਚਮਚੇ ਬਾਈ ਆਟਾ, ਦੂਜਾ ਕਣਕ ਦਾ ਆਟਾ ਪਾ ਲਿਓ, ਠੀਕ ਆ। ਉਹ ਮੈਨੂੰ ਦੱਸਣ ਦਾ ਚੇਤਾ ਨਹੀਂ ਰਿਹਾ, ਉਹ ਬਾਅਦ 'ਚੋਂ ਪਾਈਦਾ ਜਦੋਂ ਆਪਾਂ ਸਾਰਾ ਗੁੰਨ ਲਿਆ ਹਨਾ। ਉਦੋਂ ਬਾਅਦ ਧੂੜੇ ਵਾਂਗੂ ਉਹਨੂੰ ਲਾ ਲਾ ਕੇ ਗੁੰਨੀ ਜਾਣਾ ਤੇ ਹਲਕਾ ਹਲਕਾ ਪਾਣੀ ਲਾਈ ਜਾਣਾ ਵੀ ਜਿਹੜਾ ਗੋਲੀ ਬਣ ਜਾਵੇ। ਉਹ ਮੈਂ ਦੱਸਿਆ ਨਹੀਂ, ਵੀਡੀਓ ਵੀ ਲੰਬੀ ਹੋ ਗਈ ਸੀ ਤਾਂ ਪੈ ਗਈ ਹੈ ਨਾ, ਇਸ ਹਿਸਾਬ ਨਾਲ ਕਰ ਲਿਓ ਤੁਸੀਂ। ਬਾਕੀ ਸਾਰਾ ਕੁਝ ਉੱਦਾਂ ਹੀ ਬਣਾਉਣਾ। 2 ਕੁ ਚਮਚੇ ਆਟੇ ਦੇ ਭਾਵੇਂ ਬਾਅਦ ਚੋਂ ਲਾ ਲਿਓ, ਭਾਵੇਂ ਪਹਿਲਾਂ ਵਿੱਚ ਪਾ ਲਿਓ, ਕੋਈ ਚੱਕਰ ਨਹੀਂ। ਆਪਾਂ ਨੂੰ ਪਹਿਲਾਂ ਚੇਤਾ ਭੁੱਲ ਗਿਆ, ਫਿਰ ਮੈਂ ਬਾਅਦ ਚੋਂ ਧੂੜੇ ਵਾਂਗੂ ਲਾ ਲਾ ਕੇ ਤੇ ਉਹਨੂੰ ਗੁੰਨ ਲਿਆ ਸੀ ਤੇ ਫਿਰ ਬਹੁਤ ਸੋਹਣੀਆਂ ਗੋਲੀਆਂ ਬਣ ਗਈਆਂ, ਤੇ ਗੋਲੀਆਂ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਬਾਈ। ਤੇ ਲੋ ਬਾਬੇ ਆਪਾਂ ਗਏ ਰਾਜਾ ਸਾਹਿਬ ਤੇ ਮੱਥਾ ਟੇਕਣ ਆਏ ਸੀਗੇ। ਮੈਂ ਕਿਹਾ ਚਲੋ ਬਾਕੀ ਦੀ ਵੀਡੀਓ ਫਿਰ ਘਰੇ ਹੀ ਬਣਾਵਾਂਗੇ ਬਾਅਦ ਚੋਂ ਜਾ ਕੇ, ਪਹਿਲਾਂ ਮੱਥਾ ਟੇਕ ਆਈਏ ਜਾ ਕੇ ਹਨਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਇਤਿਹਾਸ ਕੀ ਆ ਬਾਈ, ਆਹ ਪੜ੍ਹ ਲਓ ਬਾਈ ਰਾਜਾ ਸਾਹਿਬ ਦਾ ਕੀ ਇਤਿਹਾਸ ਆ।
ਸਤ ਕਰੋ ਜੇ ਦੂਸਰ ਹੋਏ, ਸਤ ਕਰੋ ਜੇ ਦੂਸਰ ਹੋਏ, ਅੱਲਾ ਪਾਕਮ ਪਾਕ ਹੈ, ਅੱਲਾ ਪਾਕਮ ਪਾਕ ਹੈ, ਅੱਲਾ ਪਾਕਮ ਪਾਕ ਹੈ, ਅੱਲਾ ਪਾਕਮ ਪਾਕ ਹੈ, ਅੱਲਾ। ਸਤ ਕਰੋ ਜੇ ਦੂਸਰ ਹੋਏ,
ਆਹ ਲਓ ਬਈ, ਆਹ ਪਈਆਂ ਬਣੀਆਂ ਆਪਣੀਆਂ ਗੋਲੀਆਂ। ਧੁੱਪ ਲਵਾ ਲਈ ਇੱਕ ਦੋ ਦਿਨ, ਠੀਕ ਆ। ਹੁਣ ਨਹੀਂ ਇਹਨੂੰ ਧੁੱਪੇ ਰੱਖਣਾ, ਹੁਣ ਛਾਵੇਂ ਰੱਖ ਦੇਣੀਆਂ ਚੱਕ ਕੇ। ਹਾਰਡ ਹੋ ਗਈਆਂ, ਹੁਣ ਭਰੂਗੀਆਂ ਨਹੀਂ। ਆਹ ਬਣ ਗਈ ਬਾਈ ਗੋਲੀ। ਇਹਨਾਂ 100% ਬਾਈ ਕਬੂਤਰੀਆਂ ਚੱਲਣਗੀਆਂ, Kabootar ਵੀ ਚੱਲਣਗੇ। ਆਹ ਤਿੰਨੇ ਕਬੂਤਰੀਆਂ ਆਪਣੀਆਂ ਵੱਡੀਆਂ, ਠੀਕ ਆ। ਆਹ ਮਾਂ ਆ, ਗਾਂ ਉਹਦੀ, ਇਹਦੀ ਧੀ ਆ, ਤੇ ਆ ਦੋਨੇ ਮਤਲਬ ਧੀਆਂ ਇਹਦੀਆਂ ਕਬੂਤਰੀਆਂ, ਤਿੰਨੇ ਆਂਡਿਆਂ ਤੋਂ ਬੰਦ ਆ ਬਾਈ, ਠੀਕ ਆ। ਇਹਨਾਂ ਨੂੰ ਹੁਣ ਅੱਜ ਮਲੱਪਾਂ ਦੀ ਦਵਾਈ ਲੱਗਾ ਲਾਉਣਾ ਤਿੰਨਾਂ ਕਬੂਤਰੀਆਂ ਨੂੰ। ਮਲੱਪਾਂ ਦੀ ਦਵਾਈ ਲਾ ਕੇ ਉਸ ਤੋਂ ਬਾਅਦ ਲਗਾਤਾਰ ਬਾਈ ਉਹ ਮੈਡੀਸਨ ਦੇਵਾਂਗੇ, ਠੀਕ ਆ। ਤਾਂ ਫਿਰ ਇਹਨਾਂ ਨੂੰ ਜੋੜੇ ਲਾਵਾਂਗੇ 15-20 ਦਿਨ ਰੋਕ ਕੇ। ਬੱਚੇ ਬੁੱਚੇ ਬਾਈ ਬਿਠਾਈਏ ਛਤਰੀ ਤੇ, ਠੀਕ ਆ। ਤੇ ਅੱਜ ਰਾਜਾ ਸਾਹਿਬ ਗਏ ਸੀ ਮੱਥਾ ਟੇਕਣ ਬਾਈ, ਤੇ ਉੱਥੋਂ ਲੇਟ ਹੋ ਗਿਆ ਹਨਾ ਆਉਂਦਿਆਂ ਆਉਂਦਿਆਂ। ਤੇ ਲੇਟ ਵੀ ਕਾਹਦਾ, ਇਹ 12 ਕੁ ਵਜੇ ਹਜੇ। ਤੇ ਹੁਣ ਬਿਠਾ ਲੈਂਦੇ ਆ, ਕੋਈ ਚੱਕਰ ਨਹੀਂ, ਆਪਾਂ ਲੇਟ ਹੀ 2-2:30 ਵਜੇ ਦਾਣਾ ਪਾਉਣਾ ਹਨਾ। ਤੇ ਨਾਲੇ ਦਾਣਾ ਧੋ ਲਈਏ ਬਾਈ, ਹਵਾ ਜੀ ਚੱਲਣ ਡਈ ਆ, ਮੀਂਹ ਮੂੰਹ ਦਾ ਪਤਾ ਕੁੱਖ ਨਹੀਂ। ਤੇ ਇਹ ਹਵਾ ਤੋਂ ਥੋੜ੍ਹਾ ਜਿਹਾ ਕਬੂਤਰਾਂ ਨੂੰ ਬਚਾਉਣਾ ਪੈਣਾ ਵੀ ਜਿੱਦਾਂ ਹੁਣ ਹਵਾ ਕ੍ਰੋਸਿੰਗ ਨਾ ਹੋਵੇ। ਦਿਨੇ ਦਾ ਕੋਈ ਚੱਕਰ ਨਹੀਂ ਬਾਈ, ਰਾਤ ਨੂੰ ਹੁੰਦਾ। ਰਾਤ ਨੂੰ ਆਪਾਂ ਜਿਹੜੇ ਜਿਹਨੂੰ ਕੀ ਆਹ ਰੋਸ਼ਨਦਾਨ 'ਚ ਰੱਖੇ ਨਾ, ਬਾਕੀ ਖੁੱਲ੍ਹਾ। ਅੱਜ ਤਾਂ ਹੁਣ ਦੋ ਦੋ ਦਰਵਾਜ਼ੇ ਬਾਈ, ਇੱਧਰੋਂ ਵੀ ਸਾਰਾ ਖੁੱਲ੍ਹਾ ਹੀ ਆ। ਬਸ ਪਿੱਛੋਂ ਹਵਾ ਜਿਹੜੀ ਅੰਦਰ ਆਉਂਦੀ ਆ ਤਿੱਖੀ, ਚੀਰੇ ਨਾ ਕਬੂਤਰਾਂ ਨੂੰ, ਉਹ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਬਿਮਾਰ ਕਰ ਜਾਂਦੀ ਆ, ਪੈਰ ਪੂਰ ਠਰ ਜਾਂਦੇ ਹਨਾ। ਤੇ ਉੱਦਾਂ ਕੋਈ ਸੀਨ ਨਹੀਂ ਹੁੰਦਾ, ਇੰਨੀ ਠੰਡ ਨਹੀਂ ਆ, ਰੱਬ ਵੱਲੋਂ ਹੀ ਬਹੁਤ ਗਰਮ ਹੁੰਦੇ ਆ ਹਨਾ, ਇਹਨਾਂ ਨੂੰ ਇੱਡਾ ਕੋਈ ਠੰਡ ਦਾ ਚੱਕਰ ਪੈਂਦਾ ਨਹੀਂ। ਇੱਕ ਬਾਈ ਆਹ ਆਉਂਦਾ ਹਨਾ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਉਦਣ Kabootar ਬਿਮਾਰ ਹੋਏ ਸੀ, ਹਰੀਆਂ ਬਿੱਠਾਂ ਬੁੱਠਾਂ ਜਾਂ ਉੱਦਾਂ ਵੀ ਢਿੱਲੇ ਸਲੇ ਸੁੱਕਦੇ ਆ ਬਾਈ, ਇੱਕੋ ਵਾਰੀ ਦਿੱਤਾ, ਠੀਕ ਆ, 18 1 ਮਿਕਸ, ਤੇ ਮੈਂ ਕਿਹਾ ਬਾਈ ਸਿਰਾ ਕਰਾਤਾ ਇਹਨੇ, ਠੀਕ ਆ, ਪੂਰਾ ਸਿਰਾ ਬਾਈ ਇਹਨੇ। ਮੈਂ ਕਿਹਾ ਇੱਕੋ ਵਾਰੀ ਦਿੱਤਾ, ਕੋਈ ਮੈਡੀਸਨ ਨਹੀਂ ਦੇਣ ਦੀ ਲੋੜ ਪਈ। ਉੱਦਾਂ ਮੈਂ ਦੋ ਵਾਰੀ ਕੋਰਸ ਕਰਤਾ ਇਹਦਾ, ਦੋ ਵਾਰੀ ਦਿੱਤਾ ਹਨਾ। ਐਂਟੀਬਾਇਓਟਿਕ ਹੀ ਹੁੰਦਾ ਇਹ, ਤੇ 800 ਕਿ 900 ਰੁਪਏ ਦਾ ਹੁੰਦਾ, ਹੁੰਦਾ ਥੋੜ੍ਹਾ ਹੀ ਆ, ਪਰ ਲੱਗਦਾ ਵੀ ਥੋੜ੍ਹਾ ਹੀ ਆ ਇਹ ਬਾਈ ਹਨਾ। ਜਿੱਦਾਂ 2 ਲੀਟਰ 'ਚ ਇੱਕ ਸਕੂਪ ਪੈਂਦਾ ਆ, ਜਿੱਦਾਂ ਆਪਾਂ ਦੋ ਕੁੱਜੇ 'ਚ ਵੀ ਪਾਉਣਾ ਨਾ। ਤੇ ਬਾਈ ਐਨ ਮੈਂ ਕਹਿੰਦਾ ਚੰਡ ਕੱਢਤੇ ਬੱਚਿਆਂ ਦੇ ਬਾਈ, ਜਿਹੜੇ ਬੱਚੇ ਐਨ ਢਿੱਲੇ ਸੀ, ਦਾਣਾ ਦੂਣਾ ਫੁੱਲ ਖਾ ਕੇ ਐਨ ਸੈੱਟ ਹੋ ਗਏ ਬਾਈ ਇੱਕ ਵਾਰੀ ਦੇਣ ਨਾਲ ਹੀ। ਤੇ ਇਹ ਮੈਂ ਕੋਈ ਪ੍ਰਮੋਸ਼ਨ ਨਹੀਂ ਕਰਨ ਲੱਗਾ ਬਾਈ ਜਾਂ ਕੁਛ ਨਹੀਂ, ਵੈਸੇ ਤੁਹਾਨੂੰ ਦੱਸਿਆ ਵੀ ਜੇ ਕਿਤੇ ਜਿੱਦਾਂ ਆਪਾਂ ਦਵਾਈਆਂ ਤੋਂ ਦੁਖੀ ਹੋਏ ਨੇ, ਬਾਈ ਕਹਿੰਦਾ ਯਾਰ ਵੀ ਮੈਂ ਵੀ ਉਹ ਬਾਈ ਨਾਲ ਗੱਲ ਕੀਤੀ ਵੀ ਪੇਟ ਪੂਟ ਦਾ, ਉਦੋਂ ਬਾਈ ਨੇ ਗਿਫਟ ਹੀ ਭੇਜੇ ਸੀ ਇੱਕ ਹਿਸਾਬ ਦੇ ਇਹ। ਤੇ ਇਹ ਲਾ ਕੇ ਦੇਖਿਆ ਤਾਂ ਬਾਈ ਇਹਦਾ ਰਿਜ਼ਲਟ ਹੈਗਾ ਬਾਈ, ਠੀਕ ਆ, ਬਹੁਤ ਸਾਰਾ ਰਿਜ਼ਲਟ ਆਇਆ ਇਹਦਾ। ਜਿਹੜਾ ਡਿਜੈਸਟੋ ਆ ਉਹਦੇ ਨਾਲੋਂ ਵੀ ਖਰਾ ਬਾਈ ਇਹਦਾ ਰਿਜ਼ਲਟ ਆਇਆ। ਚਾਰ ਬੱਚੇ ਹੋਰ ਕੱਢ ਲਿਆਂਦੇ, ਦੋ ਆਪਾਂ ਜਿਹੜੇ ਪਹਿਲਾਂ ਕੱਢਦੇ ਸੀ, ਦੋ ਡੰਡੇ ਵਾਲੇ ਦੇ ਭਾਈ ਭੈਣ ਆ ਜਿਹੜੇ ਹਨਾ ਨਿਕਲੇ। ਆਹ ਦੇਖੋ ਬਈ, ਹੈ ਗੱਲਬਾਤ, ਜ਼ਰੂਰ ਦੱਸਿਓ। ਰੰਗ ਬਹੁਤ ਸੋਹਣਾ ਕੱਢਿਆ ਬਾਈ, ਦਿਲ ਖੁਸ਼ ਹੋ ਗਿਆ ਹਨਾ ਦੋਨਾਂ ਬੱਚਿਆਂ ਦਾ ਰੰਗ ਦੇਖ ਕੇ। ਤੇ ਉਹ ਬੱਚਾ ਵੀ ਬਾਈ ਦੇਖੋ, ਠੀਕ ਆ, ਨਸਲ ਦਾ ਪਤਾ ਹੀ ਆ ਬਾਈ ਚੰਗੀ ਆ ਹਨਾ, ਪਰ ਰੰਗ ਹਰੇਕ ਵਾਰੀ ਨਵਾਂ ਤੋਂ ਨਵਾਂ ਡਿਫਰੈਂਟ ਜਿਹਾ ਕੱਢ ਜਾਂਦੇ ਆ। ਉਮੀਦ ਨਹੀਂ ਹੁੰਦੀ ਵੀ ਇੱਦਾਂ ਦਾ ਰੰਗ ਕੱਢ ਜਾਣਗੇ। ਐਤਕੀ ਤਾਂ ਬਈ ਆ ਉਮੀਦ ਹੀ ਹੈ ਨਹੀਂ ਸੀ ਜਿਹੜਾ ਰੰਗ ਐਤਕੀ ਕੱਢ ਗਏ ਆ। ਬਾਹਲਾ ਘੈਂਟ ਆ ਬਾਈ ਰੰਗ।
ਇਹ ਹੁਣ ਨਿੱਕੇ ਨਿੱਕੇ ਬਾਈ ਬਿਠਾਉਣੇ ਸ਼ੁਰੂ ਕਰ ਦੇਣੇ, ਫਿਰ 2 ਕੁ ਦਿਨਾਂ 'ਚ ਹੀ ਇਹ ਲੱਗ ਜਾਣਗੇ, 2-4 ਦਿਨਾਂ 'ਚ ਹੀ ਐਦਾਂ ਬਿਠਾਏ ਤੇ ਇਹਨਾਂ ਨੇ ਛਤਰੀ ਨੂੰ ਲੱਗ ਜਾਣਾ। ਨਹੀਂ ਜਾਂਦਾ ਬਈ ਰੰਗ ਚੇਂਜ ਕਰਨਾ ਹਨਾ, ਉਹੀ ਰੰਗ ਹੈਗਾ ਸੇਮ ਆ, ਮਤਲਬ ਇਹਦਾ ਫਿੱਕਾ ਪੈ ਗਿਆ, ਪੁਰਾਣੀ ਆ ਛਤਰੀ, ਉਹ ਨਵੀਆਂ ਛਤਰੀਆਂ, ਤੇ ਇਹਦਾ ਵੀ ਫਲੇਕਾ ਪੈਂਦਾ ਵੀ ਇਹ ਛਤਰੀ ਲਾ ਹੀ ਦੇਣੀ ਆਪਾਂ ਹੁਣ, ਠੀਕ ਆ। ਮੇਰੇ ਤੋਂ ਫੇਰ ਨਹੀਂ ਤਾਂ ਇੱਥੇ ਹੀ ਬਹਿ ਬੂ ਜਾਂਦੇ ਆ ਨਾ, ਉੱਤੇ ਉੱਤੇ ਬਿਠਾਉਣੇ ਹੁੰਦੇ ਬੱਚੇ ਆਪਾਂ, ਵੈਸੇ ਉਹ ਛਤਰੀ ਤੇ ਲਾਉਣੇ ਆ, ਤੇ ਆਹ ਛਤਰੀ ਆਪਾਂ ਲਾ ਕੇ ਹੀ ਰੱਖ ਦੇਣੀ ਬਾਈ, ਤੇ ਜਦੋਂ ਆਊਗਾ ਲੈ ਆਵਾਂਗੇ, ਇੱਕ ਤੇ ਬਿਠਾ ਦਿਆ ਕਰਾਂਗੇ। ਹੁਣ ਥੋੜ੍ਹੇ ਥੋੜ੍ਹੇ ਬੱਚੇ ਆ ਨਾ, ਉਹੀ ਇੱਕੋ ਹੀ ਛਤਰੀ ਤੇ ਬਿਠਾ ਦਿਆ ਕਰਾਂਗੇ। ਆ ਮੈਂ ਦੇਖਦਾ ਨਹੀਂ ਤਾਂ ਹੁਣ ਲਾ ਹੀ ਦੇਣੀ ਆ ਛਤਰੀਆਂ ਵਿੱਚੋਂ। ਤੇ ਲੋ ਵੀ ਬਾਈ ਆਪਣੇ ਵੱਡੇ Kabootar ਜਿਹੜੇ ਅੜਾਵੇ ਆ ਲਈ ਜਾਂਦੇ ਨੇ ਯਾਰ ਇਹ। ਤੇ ਇੱਕ ਵਾਰੀ ਮਿੱਟੀ ਜੀ ਬਾਈ ਫੇਰ ਚੱਕਣੀ ਆ, ਮਿੱਟੀ ਸਾਰੀ ਚੱਕ ਕੇ ਤੇ ਨਵੀਂ ਮਿੱਟੀ ਪਾਉਣੀ ਬਾਈ ਇਹਦੇ ਚ ਲਿਆ ਕੇ ਲਾਲ ਮਿੱਟੀ। ਇਹ ਵੀ ਬਹੁਤ ਗੰਦ ਉੜਦੀ ਬਹੁਤ ਬਾਈ ਮਿੱਟੀ ਆ, ਪਾ ਤਾਂ ਲਈ ਗਲਤੀ ਕਰ ਲਈ ਮਗਰੋਂ ਏਦਾਂ ਖੱਤੇ ਦੇ ਵਿੱਚੋਂ ਪੱਟੀ ਨਾ, ਝੋਨਾ ਵੱਢ ਹੋਇਆ ਸੀ, ਤੇ ਮੈਂ ਕਿਹਾ ਚੱਲ ਲਾਗੇ ਆ ਲਾਗੇ ਲਿਆ ਕੇ ਪਾ ਲੈਂਦੇ ਆ। ਤੇ ਆਹ ਵੀ ਜੋੜੇ ਲਾ ਦੇਣਾ ਬਾਈ ਅੱਜ ਆਪਾਂ ਦੇਖਦੇ ਆ, ਅੱਜ ਨਾ ਹੋਇਆ ਨਾ ਅੱਜ ਆਹ ਸ਼ਾਹ ਦਾ ਜੋੜਾ ਆਪਾਂ ਲਾਵਾਂਗੇ ਤੇ ਇਹਦਾ ਵੀ ਰਿਜ਼ਲਟ ਦੇਖ ਲਈਏ। ਡੱਬੇ ਦਾ ਵੀ ਲਾ ਦਾਂਗੇ, ਡੱਬਾ ਵੀ ਲਾਉਣਾ, ਡੱਬਾ ਵੀ ਕਬੂਤਰਾਂ ਨਾਲ ਨਜ਼ਾਰੇ ਲੈਣ ਡੇ, ਇਹਦਾ ਵੀ ਲਾ ਦਈਏ ਜੋੜਾ ਆਪਾਂ। ਮਿੱਟੀ ਉੜਦੀ ਬਹੁਤ ਆ ਬਾਈ, ਉਹ ਦੇਖੋ ਕਿੱਦਾਂ ਫਸੀ, ਉੜਦੀ ਬਹੁਤ ਮਿੱਟੀ। ਇਹ ਚੱਕਣੀ ਆ ਇੱਕ ਦੋ ਦਿਨ ਦੇ ਵਿੱਚ। ਇਹਦਾ ਮੈਂ ਵੀ ਆਵਾਂ ਬਾਈ, ਭਰ ਦਿੰਦੀ ਆ ਮਿੱਟੀ, ਉਹ ਮਿੱਟੀ ਕੀਤਾ ਪਿਆ ਸਾਰਾ ਇਹਨਾਂ ਨੇ ਉਡਾ ਉਡਾ ਕੇ ਮਿੱਟੀ, ਤੇ ਬਾਹਲਾ ਹੀ ਕੰਮ ਖਰਾਬ ਆ ਨਾ। ਇਹਨਾਂ Kabootar ਬਿਮਾਰ ਹੋਣ ਦੇ ਵੀ ਚਾਂਸ ਬਹੁਤ ਬਣ ਜਾਂਦੇ ਬਾਈ, ਉੜ ਕੇ ਜਿਹੜੀ ਮਿੱਟੀ ਆ ਅੱਖਾਂ ਉੱਖਾਂ 'ਚ ਨੱਕ ਨੁੱਕ 'ਚ ਪੈਂਦੀ, ਛਿੱਕਾ ਛੁੱਕਾ ਮਾਰਨ ਲੱਗ ਪੈਂਦੇ Kabootar. ਜਿਹੜੀਆਂ ਬਾਹਰ ਵਾਲੀਆਂ ਗੋਲੀਆਂ ਆਪਣੀਆਂ ਹਨਾ, ਤੇ ਉਹ ਜਿਹੜੀਆਂ ਤਿੰਨ ਮਾਦੀਆਂ ਉੱਤੇ ਰੱਖ ਕੇ ਆਇਆ, ਇਹ ਉਹਨਾਂ ਨੂੰ ਲਾਉਣੀਆਂ ਬਾਈ, ਤੇ ਉਹਨਾਂ ਨੂੰ ਲਾਈਏ ਮਲੱਪਾਂ ਦੀ ਗੋਲੀ। ਤੇ ਉਸ ਤੋਂ ਬਾਅਦ ਫਿਰ ਬਾਈ ਇੱਕ ਦੋ ਦਿਨ ਤੱਕ ਫਿਰ ਉਹਨਾਂ ਨੂੰ ਪਹਿਲਾਂ ਦਵਾਈ ਦਵੂਈ ਦੇਈਏ ਹੁਣ 5-7 ਦਿਨ 10 ਦਿਨ, ਤੇ ਫਿਰ ਬਾਈ ਆਹ ਲਾਉਣ ਤੋਂ ਬਾਅਦ ਮਤਲਬ ਆਪਾਂ ਮਤਲਬ 2 ਦਿਨ ਰੁਕ ਕੇ ਬਾਅਦ 'ਚ ਦਵਾਈ ਦੇਣੀ ਸ਼ੁਰੂ ਕਰ ਦੇਣੀ ਉਹ ਵਾਲੀ ਆਪਾਂ ਨੂੰ। ਅੱਜ ਜਦੋਂ ਲਾਤੀ ਨਾ ਇਹਨਾਂ ਦਾ ਭਾਵੇਂ ਨਾਲ ਵੀ ਕਰ ਦਈਏ ਬਾਈ, ਇੰਨੀ ਨਹੀਂ ਖਿੱਚਦੀ ਇਹ, ਠੀਕ ਹੀ ਹੁੰਦੀ ਆ ਬਾਈ, ਐਨ ਵਧੀਆ ਤਰੀਕੇ ਨਾਲ ਹੀ Kabootar ਖਿੱਚਿਆ ਨਹੀਂ ਜਾਂਦਾ ਇਹਦੇ ਨਾਲ। ਤੇ ਉਸ ਤੋਂ ਬਾਅਦ ਫਿਰ ਆਪਾਂ ਲਾ ਦਈਏ ਜੋੜੇ ਬਾਈ, ਠੀਕ ਆ। 10-15 ਦਿਨ ਆ ਲਾ ਕੇ 10-15 ਦਿਨ ਉਹ ਦਵਾਈ ਦਿੰਦੇ ਆ, 15 ਕੁ ਦਿਨਾਂ ਬਾਅਦ ਬਾਈ ਫਿਰ ਚੱਕ ਲਾਂਗੇ ਇਹਨਾਂ ਨੂੰ ਤੇ ਫਿਰ ਜੋੜੇ ਲਾ ਦੇਵਾਂਗੇ ਮਾਦੀਆਂ ਨੂੰ। ਆਹ ਤਿੰਨਾਂ ਹੀ ਮਾਦੀਆਂ ਜਿਹੜੀਆਂ ਆਹ ਬੈਠੀਆਂ ਉੱਤੇ, ਆਹ ਮਾਦੀਆਂ ਬਾਈ ਤਿੰਨੇ। ਗੋਲੀਆਂ ਇਹਨਾਂ ਨੂੰ ਮੈਂ ਲੱਗਾ ਦੇਣ, ਤੇ ਬਾਅਦ 'ਚ ਪਾਣੀ ਲਿਆ ਕੇ 20-20 ਸੀਸੀ 25-25 ਪਾਣੀ ਦੇ ਦੇਣਾ ਇਹਨਾਂ ਨੂੰ। ਤੇ ਵੈਸੇ ਠੰਡਾ ਹੀ ਆ, ਇੰਨੀ ਧੁੱਪ ਹੁਣ ਹੈ ਨਹੀਂ ਹੈਗੀ, ਤੇ ਨਾ ਵੀ ਉਹ ਤਾਂ ਇਹਨਾਂ ਨੂੰ ਛਾਵੇਂ ਹੀ ਰੱਖ ਦਾਂਗੇ ਹਨਾ। ਤੇ ਜਿੰਨਾ ਚਿਰ ਪਾਣੀ ਅੰਦਰ ਜ਼ਿਆਦਾ ਰਹੂਗਾ ਮਲੱਪਾਂ ਦੀ ਗੋਲੀ ਲਾਉਣ ਦਾ ਤਾਂ ਹੀ ਫਾਇਦਾ ਬਾਈ। ਧੁੱਪੇ ਰੱਖ ਦਈਦੀ, ਉਹ ਜਲਦੀ ਜਲਦੀ ਪਾਣੀ ਖਿੱਚ ਜਾਂਦੇ ਆ ਤੇ ਉਹ ਗੱਲਬਾਤ ਨਹੀਂ ਰੱਖਦੀ ਹੈ ਨਾ, ਪਾਣੀ ਜਲਦੀ ਨਿਕਲੀ ਜਾਂਦਾ, ਖਿੱਚੀ ਜਾਂਦੇ ਖਿੱਚੀ ਜਾਂਦੇ। ਛਾਵੇਂ ਰੱਖਾਂਗੇ, ਜਿੰਨਾ ਚਿਰ ਜ਼ਿਆਦਾ ਪਾਣੀ ਰਹੂਗਾ ਇਹਨਾਂ ਦੇ ਅੰਦਰ, ਓਨੇ ਜ਼ਿਆਦਾ ਮਤਲਬ ਮਲੱਪ ਨਿਕਲਦੇ ਆ। ਇਹਨਾਂ ਨੂੰ ਲਾਤਾ ਆਪਾਂ 20-20 ਸੀਸੀ ਪਾਣੀ, ਠੀਕ ਆ। ਤੇ ਹੁਣ ਜਦੋਂ ਨਿਕਲੇ ਮਲੱਪ ਤੇ ਫਿਰ ਮੈਂ ਤੁਹਾਨੂੰ ਦਿਖਾਊਂਗਾ ਵੀ ਨਿਕਲਦੇ ਆ ਜਾਂ ਨਹੀਂ ਹੈਗੇ ਆ ਜਾਂ ਨਹੀਂ ਹੈਗੇ, ਹੁਣ ਪਤਾ ਲੱਗ ਜਾਣਾ ਬਾਈ। ਜਿੱਦਾਂ ਆਪਾਂ ਲਾਤੀ ਨਾ ਗੋਲੀ, ਇਹਨੇ ਐਨ ਕੱਢ ਦੇਣੇ ਬਾਈ। ਖਾਲੀ ਪੇਟ ਸੀ, ਐਨ ਸਾਫ਼ ਸੀਗੇ। ਤੇ ਆ ਵੀ ਬਾਈ ਜਿਹੜੇ ਬੱਚੇ ਹੁਣ ਬਿਮਾਰ ਹੋਏ ਸੀ ਢਿੱਲੇ ਆਪਣੇ ਹਨਾ, ਥੱਲੇ ਬਹਿੰਦੇ ਸੀਗੇ, ਤੇ ਉਹ ਵੀ ਉੱਚੇ ਬਹਿਣ ਲੱਗ ਪਏ ਬਈ ਆ ਕੇ। ਇਹਨਾਂ ਬੱਚਿਆਂ 'ਚ ਜਾਨ ਹੈ ਨਹੀਂ ਸੀ ਬਿਲਕੁਲ ਵੀ, ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ। ਇਹਨਾਂ ਨੂੰ ਵੀ ਧੁੱਪੇ ਛੱਡਦੇ ਆ, ਘੜੀ ਛਤਰੀਆਂ ਤੇ ਬਿਠਾਉਂਦੇ ਆ ਹਨਾ, ਤੇ ਉਸ ਤੋਂ ਬਾਅਦ ਫਿਰ ਦਾਣਾ ਦੂਣਾ ਬਾਅਦ ਚੋਂ ਪਾਵਾਂਗੇ ਇਹਨਾਂ ਨੂੰ। ਤੇ ਉਹ ਮੈਂ ਟੈਂਪਰੇਰੀ ਬੋਰਾ ਜਿਹਾ ਉੱਥੇ ਲਾਤਾ ਸੀ ਵੀ ਹਵਾ ਨਾ ਆਵੇ ਪਿੱਛੋਂ ਦੀ, ਕਿਉਂਕਿ ਉੱਪਰ ਆ ਚਵਾਰਾ ਬਾਈ, ਇੱਥੋਂ ਹਵਾ ਇੱਕ ਹਿਸਾਬ ਦਾ ਚਵਾਰਾ ਹੀ ਬਣ ਜਾਂਦਾ ਨਾ, ਤੇ ਹਵਾ ਬਹੁਤ ਤੇਜ਼ ਪੈਂਦੀ ਆ ਫਿਰ ਜੇ ਕਰੋਸਿੰਗ ਹੁੰਦੀ ਆ। ਉੱਦਾਂ ਆਹ ਦਰਵਾਜ਼ੇ ਖੁੱਲ੍ਹੇ ਰਹਿੰਦੇ ਬਾਈ, ਇਹ ਨਹੀਂ ਬੰਦ ਕਰੀਦੇ ਆਪਾਂ, ਨਾ ਹੀ ਇਹ ਢੱਕਣੇ ਵੀ ਨਹੀਂ, ਸਾਰਾ ਸਿਆਲ ਨਹੀਂ ਢੱਕਣੇ ਬਾਈ। ਜਦੋਂ ਬਾਹਲੀ ਠੰਡ ਕਿਤੇ ਲੱਗੀ ਵੀ ਯਾਰ ਬਹੁਤ ਜ਼ਿਆਦਾ ਲੋੜ ਤੋਂ ਵੱਧ, ਫੇਰ ਢੱਕਣੇ ਮਾੜੇ ਮੋਟੇ, ਨਹੀਂ ਤਾਂ ਤਾਂ ਵੀ ਨਹੀਂ ਢੱਕਣੇ ਬਾਈ। ਬੱਚੇ ਛੱਡਦੇ ਬਾਈ, ਉਹ ਥੱਲੇ ਟਾਂਗੀ ਮੈਂ ਖੜੀ ਨਹੀਂ ਕੀਤੀ, ਉਹਦੇ ਉੱਤੇ ਹੀ ਬਹਿ ਗਿਆ ਬੱਚਾ ਆ ਕੇ ਤੇ ਉੜ ਗਿਆ ਉੜ ਗਿਆ ਉੜ ਗਿਆ। ਤੇ ਆਹ ਬੱਚੇ ਬਾਈ ਉੱਪਰ ਬਹਿ ਗਏ ਤਿੰਨ ਚਾਰ ਮੋਟੂ ਦੂਜੇ ਆਪਣੇ ਕੀ ਸੂਰਜ ਸਰਜ ਹੁਣੀ ਸਾਰੇ ਛੱਡ ਦਿੱਤੇ ਹਨਾ। ਤੇ ਚੱਲ ਵੀ ਸ਼ਰਾ ਤੂੰ ਵੀ ਉੱਤੇ ਚੱਲ ਚੱਲ ਚੱਲ, ਇੱਥੇ ਹੁਣ ਤੇਰਾ ਦਾਣਾ ਪਾਣੀ ਖਤਮ ਹੈ ਜਾਲ 'ਚ ਹੁਣ। ਇਹ ਬਾਈ ਇੱਥੋਂ ਚੱਕਿਆ ਨਾ ਬੱਚਾ ਤੇ ਇੱਥੇ ਜਾਲ 'ਚ ਪਾਉਂਦਾ ਸੀ ਤੇ ਜਾਲ ਤੇ ਹੀ ਆਉਂਦਾ ਫੇਰ ਦੁਬਾਰਾ। ਚੱਲ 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 ਛਤਰੀ ਤੇ, ਹਾਂ ਲੱਗ ਗਏ ਬਾਈ, ਇਹ ਪੰਜੇ ਬੱਚੇ ਛਤਰੀ ਤੇ ਲੱਗ ਗਏ ਆਪਣੇ, ਠੀਕ ਆ। ਜੇ ਲੱਗੇ ਨਹੀਂ ਤੇ ਇੱਕ ਬੜਲੇ ਵਾਲੀ ਦੀ ਮਾਸੀ ਮੂਸੀ ਜਿਹੜੀ ਲੱਗਦੀ, ਇੱਕ ਉਹ ਨਹੀਂ ਲੱਗੀ, ਤੇ ਦੋਨੇ ਡੰਡਿਆਂ ਵਾਲੀ ਦੇ ਜਿਹੜੇ ਭਾਈ ਸੀ ਰੱਤੇ, ਉਹ ਦੋਨੇ ਨਹੀਂ ਲੱਗੇ ਬਾਈ। ਚਲੋ ਨਸਲ ਨੂੰ ਉੱਦਾਂ ਵੀ ਮੈਂ ਉਹ ਰੋਕਣੇ ਹੀ ਸੀਗੇ ਹਨਾ। ਤੇ ਆਹ ਹੁਣ ਪਹਿਲਾਂ ਹੀ ਬੱਚੇ ਮੈਂ ਛੋਟੇ ਛੋਟੇ ਕੱਢਣੇ ਸ਼ੁਰੂ ਕਰਤੇ ਜਿਹੜੇ ਲੱਗ ਜਾਣਗੇ ਬਾਈ ਡੰਡਿਆਂ ਵਾਲਿਆਂ ਦੇ ਇਹ, ਠੀਕ ਆ। ਘੱਟੋ ਘੱਟ ਆਪਾਂ ਨੂੰ 6-7 ਬੱਚੇ ਤਾਂ ਹੋਣ ਆਪਣੇ ਕੋਲ ਇਹਦੇ ਨਾਲ ਦੇ, ਸਵਾਦ ਫੇਰ ਹੀ ਆਉਂਦਾ ਬਾਈ ਬਾਜੀ ਛੱਡਣ ਦਾ ਵੀ ਹਨਾ। ਇਹਨਾਂ ਦਾ ਪਤਾ ਬਾਈ ਛੱਡ ਕੇ ਸੋ ਜਾਓ ਬਸ, ਜਿਹੜੇ ਨਸਲ ਆ ਬਸ ਚੈੱਕ ਕਰਾਉਣ ਦੀ ਵੀ ਲੋੜ ਨਹੀਂ ਬਾਈ, ਸਾਹਮਣੇ ਪੱਧਰੇ ਉੱਡਦੇ Kabootar, ਉੱਚੇ ਅੱਚੇ ਵੀ ਨਹੀਂ ਜਾਂਦੇ ਬਾਈ। ਜੇ ਜਾਣ ਤੇ ਸਭ ਤੋਂ ਪਹਿਲਾਂ ਇਹੀ ਹੁੰਦੇ ਥੱਲੇ ਨੂੰ ਮੁੜ ਕੇ, ਇੰਨੇ ਨਹੀਂ ਰੱਬ 'ਚ ਖੜਦੇ ਨਹੀਂ ਹੈਗੇ, ਮਿੰਟੋ ਮਿੰਟ ਹੀ ਆ ਜਾਂਦੇ ਥੱਲੇ ਨੂੰ। ਚਲੋ ਬਾਬਿਓ, ਇਹਨਾਂ ਨੂੰ ਵੀ ਕੱਲ ਨੂੰ ਧੁੱਪ ਧੁੱਪ ਅੱਜ ਲਵਾ ਦਿੰਦੇ, ਉਹਦਾ ਕੱਢ ਦਿੰਦੇ ਬਾਹਰ ਹਨਾ ਬੱਚੇ ਜਦੋਂ ਡੱਕ ਵਾਲੇ, ਤੇ ਇਹਨਾਂ ਨੂੰ ਵੀ ਕੱਲ ਨੂੰ ਬਾਈ ਮਲੱਪਾਂ ਦੀ ਗੋਲੀ ਲਾ ਕੇ ਤੇ ਫੇਰ ਇਹਨਾਂ ਦੇ ਵੀ ਜੋੜੇ ਜੋੜੇ ਬਾਈ ਲਾ ਦਈਏ ਹਨਾ। ਤੇ ਆਹ ਕਬੂਤਰੀ ਦੀ ਵੀ ਟ੍ਰੀਟਮੈਂਟ ਸ਼ੁਰੂ ਕਰਨਾ ਆਪਦਾ ਬੰਦ ਸੀਗੀ, ਪਿਛਲੇ ਸਾਲ ਚੱਲ ਪਈ ਸੀ, ਇਹਨੇ ਇੱਕ ਵਾਰੀ ਅੰਡੇ ਲਾ ਦਿੱਤੇ ਸੀ ਹਨਾ, ਤੇ ਉੱਦਾਂ ਖਰਾਬ ਹੋ ਗਏ ਸੀ ਅੰਡੇ, ਪਰ ਲਾ ਦਿੱਤੇ ਸੀ ਇਹਨੇ ਇੱਕ ਵਾਰੀ। ਫੇਰ ਹੁਣ ਵੀ ਇਹਨੂੰ 4-5 ਦਿਨ ਦਵਾਈ ਦੇਵਾਂਗੇ ਤੇ ਫੇਰ ਜੋੜੇ ਲਾਵਾਂਗੇ। ਤੇ ਇਹਨਾਂ ਚੋਂ 3-4 ਮਾਦੀਆਂ ਨੂੰ ਲੱਗੀ ਆ ਤੇ ਬਾਕੀ ਸਾਰੀਆਂ ਨੂੰ ਲਾਉਣ ਵਾਲੀ। ਤੇ ਆਪਾਂ ਬਾਹਰ ਵਾਲੀਆਂ ਗੋਲੀਆਂ ਨਹੀਂ ਇਹਨਾਂ ਨੂੰ, ਇੰਨੀਆਂ ਗੋਲੀਆਂ ਤਾਂ ਨਹੀਂ ਲੱਗਦੀਆਂ ਬਈ, ਫੇਰ ਉਹ ਦੱਸੂਗਾ ਮੈਂ ਕਿਹੜੀ ਗੋਲੀ ਲਾਉਣੀ ਇਹਨਾਂ ਨੂੰ ਬਾਈ। ਦੇਖਿਓ ਐਨ ਮੈਂ ਕਿਹਾ ਸਾਫ ਨਾ ਕਰਦੇ ਚਿੱਬ ਕੱਢ ਦੂੰ, ਕਈਆਂ ਨੇ ਵਰਤੀ ਵੀ ਆ, ਉਹ ਮੈਂ ਗੋਲੀ ਦੱਸੀ ਵੀ ਹੋਈ ਆ ਪਹਿਲਾਂ। ਇੱਧਰ ਵੀ ਬਾਈ ਪਾਲਟੀਆਂ ਪੂਲਟੀਆਂ ਹੋਈਆਂ ਜੋੜਿਆਂ ਵਾਲਾ ਹਨਾ, ਇੱਕ ਉਹ ਜੋੜੇ ਨੇ ਲਾਤਾ ਅੰਡਾ ਕਬੂਤਰੀ ਨੇ, ਤੇ ਇਹਨੇ ਹਜੇ ਲਾਏ ਨਹੀਂ ਬਾਈ, ਠੀਕ ਆ। ਤੇ ਉਹ ਬੜਲੇ ਵਾਲੀ ਦੇ ਆਪਣੇ ਥੱਲੇ ਦੋ ਬੱਚੇ ਫੇਰ ਕੱਢ ਲਏ ਆ ਉਹਨੇ, ਕਿੱਡੇ ਕਿੱਡੇ ਹੋ ਗਏ ਬਾਬਾ, ਏਡੇ ਏਡੇ ਬੱਚੇ ਹੋ ਗਏ ਉਹ, 5-5 6-6 ਦਿਨਾਂ ਦੇ ਹੋ ਗਏ ਆ। ਤੇ ਇਹਨਾਂ ਦੇ ਤਾਂ ਅੰਡੇ ਬਾਈ 1 2 ਤੇ 3, ਇਹਨਾਂ ਦੇ ਤਾਂ ਅੰਡੇ ਫੋਕੇ ਹੀ ਆ ਬਾਈ, ਠੀਕ ਆ। ਉਹਦੇ ਆਪਣਾ ਅੰਡਾ ਕੋਈ ਨਹੀਂ ਸੀ, ਉੱਦਾਂ ਹੀ ਰੱਖੇ ਸੀਗੇ ਮੈਂ, ਇਹਦੇ ਵਾਲਾ ਇੱਕ ਅੰਡਾ ਇਹਦਾ ਸੀ ਥੱਲੇ ਵਾਲੇ ਦਾ, ਇੱਕ ਇਹਦਾ, ਉਧਰ ਵੀ ਫੋਕੇ ਹੀ ਆ, ਠੀਕ ਆ। ਤੇ ਟ੍ਰੀਟਮੈਂਟ ਚੱਲਦਾ ਪਿਆ ਇਹਨਾਂ ਦੋਨਾਂ ਕਬੂਤਰਾਂ ਦਾ, ਇੱਕ ਇਹਦਾ ਤੇ ਇੱਕ ਉਹਦਾ। ਹੋ ਜੂਗਾ ਸੈੱਟ ਬਾਈ ਥੋੜੇ ਦਿਨਾਂ ਦੇ ਵਿੱਚ ਵਿੱਚ, ਤਾਂ ਫਿਰ ਇਹਨਾਂ ਨੂੰ ਲਾ ਦਿਆਂਗੇ ਦੁਬਾਰਾ, ਜੋ ਆਂਡੇ ਉਂਡੇ ਚੱਕ ਕੇ ਫੇਰ ਲਵਾਉਣਗੇ ਤੇ ਫਿਰ ਵਧੀਆ ਆਂਡੇ ਹੋਣਗੇ ਤੇ ਬੱਚੇ ਵੀ ਬਣਨਗੇ। ਤੇ ਆਹ ਬਾਈ ਜਿਹੜੀਆਂ ਗੋਲੀਆਂ ਬਣਾਈਆਂ ਹਨਾ ਆਪਾਂ ਅੰਡਿਆਂ ਤੋਂ ਬੰਦ ਦੀ ਜਿਹੜੀ ਪ੍ਰੋਬਲਮ ਸੀਗੀ ਉਹਦਾ ਹੱਲ ਕੀਤਾ ਹਨਾ। ਤੇ ਇਹਨੂੰ ਬਾਈ ਕਿ ਕੱਚ ਦੇ ਭਾਂਡੇ 'ਚ ਜਾਂ ਫਿਰ ਇਹਨੂੰ ਦੂਜੇ ਆਪਾਂ ਪਲਾਸਟਿਕ 'ਚ ਉੱਲੀ ਲੱਗਣ ਦਾ ਡਰ ਆ, ਕੱਚ ਦਾ ਕੋਈ ਭਾਂਡਾ ਦੇਖਦੇ ਆ, ਉਹ 'ਚ ਪਾ ਕੇ ਬਾਈ ਇਹਨੂੰ ਰੱਖ ਦਿੰਦੇ, ਚੰਗੀ ਤਰ੍ਹਾਂ ਸੁੱਕ ਗਈਆਂ। ਮਿੱਟੀ ਘੱਟਾ ਨਾ ਇੱਥੇ ਪੈ ਜਾਵੇ, ਕਿਉਂਕਿ ਮਿੱਟੀ ਉੱਡਦੀ ਬਹੁਤ ਬਈ, ਜਿਹੜੀ ਪਾਈ ਆ ਨਾ ਆਪਾਂ ਧੁੱਦਲ ਜਿਹੀ, ਇਹ ਚੱਕਣੀ ਆ ਬਾਈ ਇੱਕ ਦੋ ਦਿਨ ਦੇ ਵਿੱਚ ਵਿੱਚ ਮਿੱਟੀ ਚੱਕ ਦੇਣੀ ਆ ਆਪਾਂ। ਤੇ ਲਾਲ ਮਿੱਟੀ ਰੇਤਲੀ ਜਿਹੜੀ ਹੁੰਦੀ ਨਾ, ਉਹ ਲਿਆ ਕੇ ਪਾਉਣੀ ਆ ਬਾਈ। ਉਹ ਗੋਲੀਆਂ ਮੈਂ ਡੱਬੇ 'ਚ ਪਾ ਲਈਆਂ, ਠੀਕ ਆ। ਕੱਚ ਦਾ ਤਾਂ ਮੈਨੂੰ ਲੱਭਾ ਨਹੀਂ, ਚਲੋ ਪਲਾਸਟਿਕ ਦੇ 'ਚ ਪਾਤੀਆਂ, ਇਹਦਾ ਘੱਟਾ ਮਿੱਟੀ ਜਿਹਾ ਪੈ ਜਾਣਾ ਸੀ ਗੋਲੀਆਂ ਦੇ ਉੱਤੇ ਹਨਾ, ਰੁਲਦੀਆਂ ਫਿਰਦੀਆਂ ਸੀ। ਤੇ ਇਹਨਾਂ ਨੂੰ ਪਾ ਕੇ ਤੇ ਰੱਖ ਲੈਂਦੇ ਆ। ਇੱਕ ਇੱਕ ਗੋਲੀ ਸਵੇਰੇ ਦੇ ਦਿੱਤੀ ਸੀ, ਇੱਕ ਇੱਕ ਗੋਲੀ ਇਹਨਾਂ ਨੂੰ ਹੁਣ ਸ਼ਾਮ ਨੂੰ ਦੇਣੀ ਇਹ ਬਾਈ। ਤੇ ਦੇਖਦੇ ਆ ਬਾਬੇ ਜਿਹੜੇ ਕਬੂਤਰੀਆਂ ਨੂੰ ਆਪਾਂ ਉਹ ਦਿੱਤਾ ਸੀ ਨਾ ਭਲਾ ਗੋਲੀ ਲਾਈ ਸੀ, ਦੇ ਦੇ ਕੱਢੇ ਕੁੱਡੇ ਵੀ ਆ ਕਿ ਨਹੀਂ।
ਪਾਣੀ ਦਿੰਦੇ ਇਹਨਾਂ ਨੂੰ 5-5 10-10 ml ਹੋਰ। ਕੱਢੇ ਆ ਵੀ, ਕੱਢੇ ਆ ਜੀ, ਕੱਢੇ ਆ। ਆਹ ਚੈੱਕ ਕਰੋ ਬਾਈ, ਅੱਛੇ ਹੀ ਕੱਢੇ ਆ ਪਤੰਦਰਾਂ ਨੇ। ਆਹ ਕਿੱਥੇ ਗਈ ਆ? ਇਹਦੇ ਵਿੱਚ ਵੀ ਹੈਗੇ ਨਿੱਕੇ ਨਿੱਕੇ, ਹਨਾ। ਤੇ ਹੋਰ ਵੀ ਬਿੱਠਾਂ ਵਿੱਚ ਮਾਰੀਆਂ ਹੋਊਗੀਆਂ, ਛੋਟੇ ਛੋਟੇ ਵੀ ਕੱਢ ਜਾਂਦੇ ਗਏ, ਹਨਾ। ਕੱਢੇ ਆ ਦੋ ਤਿੰਨ ਨੇ ਤਾਂ ਕਾਫੀ ਕੱਢੇ ਆ ਬਈ। ਤੇ ਪਾਣੀ ਦੇ ਦਿੰਦੇ 5-5 ਸੀਸੀ ਇਹਨਾਂ ਨੂੰ ਹੋਰ, ਤੇ ਜਾਂ 10-10, 10-10 ਹੀ ਦੇ ਦਾਂਗੇ, ਹਨਾ। ਜਦੋਂ ਖਿੱਚ ਕੇ ਫੇਰ ਦਾਣਾ ਪਾਵਾਂਗੇ ਇਹਨਾਂ ਨੂੰ। ਪਾਣੀ ਲੱਗਾ ਸੀ ਦੇਣ ਤੇ ਪਾਣੀ ਪਹਿਲਾਂ ਹੀ ਬੂਟਿਆਂ 'ਚ ਹੈਗਾ ਇਹਨਾਂ ਦੇ ਹਜੇ। ਕੋਈ 5-5 ml, 10-10 ml ਹੋਣਾ ਆ, ਖਿੱਚ ਜੂਗੇ ਫੇਰ ਉਸ ਤੋਂ ਬਾਅਦ 10 ml ਪਾਣੀ ਦਵਾਂਗੇ ਇਹਨਾਂ ਨੂੰ, 10-10, ਤਿੰਨਾਂ ਨੂੰ 10-10 ml ਪਾਣੀ ਦੇ ਦਾਂਗੇ। ਤੇ ਬੱਚੇ ਬਾਈ ਆਹ ਬੈਠੇ ਆ ਉੱਤੇ, ਤੇ ਕਰਦਾ ਛੇੜਖਾਨੀ। ਟਾਈਮ ਉਹਦਾ 2:30 ਦਾ, ਪਰ ਇੰਨੇ ਉੱਡਦੇ ਨਹੀਂ, ਆਪਾਂ ਕਿਹੜਾ ਖੋਲ੍ਹੇ ਆ ਇਹ, ਬਸ ਛਤਰੀ ਛੁਤਰੀ ਤੇ ਬਿਠਾਈ ਦੇ ਆ ਤੇ ਬੈਠੇ ਰਹਿੰਦੇ ਆ। ਉਡਾ ਕੇ ਦੇਖਦਾ ਇਹਨਾਂ ਨੂੰ ਕੀ ਕਰਦੇ ਅੱਜ, ਹਨਾ। ਲਓ ਬਾਬਿਓ, ਬੱਚੇ ਉੜ ਗਏ ਚਾਰੇ ਹੀ ਪੰਜੇ ਹੀ, ਠੀਕ ਆ। ਟਾਂਗੀ ਹੁਣ ਮੈਂ ਖੜੀ ਕਰ ਦਿੰਦਾ। ਤੇ 1, 2, 3, 4, ਪੰਜਵਾਂ ਕਿੱਧਰ ਆ? ਆਹ ਮਾਰਦੇ ਆ ਤਾੜੇ ਇੱਧਰ। ਚਲੋ ਬਾਬੇ ਟਾਂਗੀ ਲਾਈ ਪਹਿਲਾਂ, ਹਨਾ। ਤੇ ਜ਼ਿਆਦਾ ਨਹੀਂ ਉਡਾਉਣੇ ਆਪਾਂ, ਛੇੜਖਾਨੀ ਕਰੀ ਦੀ ਬਸ, ਮਜ਼ਾ ਜਿਹਾ ਲੈਣਾ ਤੇ ਉਹ ਲੈ ਲੈਣਾ ਆਪਾਂ ਇੰਨਾ ਕੁ ਉਡਾ ਕੇ ਬਸ। ਆਹ ਹੋ ਗਏ ਪੰਜੇ। ਬਾਬੇ ਆਵਾਜ਼ ਦਾ ਇਸ਼ੂ ਆ ਸਕਦਾ ਕੋਈ, ਹਨੇਰੀ ਬਹੁਤ ਚੱਲਦੀ ਪਈ, ਹਵਾ ਮੱਠੀ ਮੱਠੀ ਜਿਹੀ ਚੱਲੀ ਜਾਂਦੀ ਹੈ ਨਾ, ਹਨੇਰੀ ਵਾਂਗੂ ਹੀ। ਆਹ ਦੇਖੋ, ਤੇ ਬੱਚੇ ਬਾਈ ਇੱਕ ਆਹ ਉੜਦਾ, ਇੱਕ ਉਹ, ਇੱਕ ਆਹ। ਤੇ ਉਹ ਜਿਹੜਾ ਆਪਣਾ ਬੜਲੇ ਵਾਲੀ ਦਾ ਦੂਜਾ ਬੱਚਾ, ਉਹ ਬਾਈ ਤਕਰੀਬਨ ਅੱਜ ਪਹਿਲੇ ਦਿਨ ਹੀ ਉੜਿਆ। ਆਹ ਤਾਂ ਆਪਣਾ ਸੂਰਜ ਆ। ਤੇ ਉਹ ਬੱਚਾ ਬਾਈ ਆਹ ਤਾੜੇ ਮਾਰਦਾ, ਆਹ ਦੇਖੋ, ਆਹ ਵਾਲਾ, ਆਹ ਵਾਲਾ, ਇਹ ਅੱਜ ਪਹਿਲੇ ਦਿਨ ਹੀ ਉੜਿਆ ਬਾਈ। ਉਹ ਕਦੋਂ ਦੇ ਬੱਚੇ ਬਿਠਾਏ ਸੀ ਉੱਤੇ ਇਹ, ਮੈਂ ਕਿਹਾ ਸੀ ਨਵੀਂ ਛਤਰੀ ਤੇ ਜਾਊਗੇ ਤੇ ਚੱਲ ਛਤਰੀ ਲਾ ਦੂੰਗਾ, ਇਹ ਪਤੰਦਰ ਹਿੱਲੇ ਹੀ ਨਹੀਂ ਪੁਰਾਣੀ ਛਤਰੀ ਤੋਂ ਹੀ। ਤੇ ਗੰਦੀ ਜਿਹੀ ਆ ਛਤਰੀ, ਇਹ ਲਾ ਹੀ ਦਿਆਂਗੇ, ਹਨਾ, ਨਵੀਂ ਛਤਰੀ ਤੇ ਬਿਠਾਇਆ ਕਰਾਂਗੇ, ਇਹ ਗਾਂਹ ਨਹੀਂ ਇੱਥੇ ਬਿਠਾਉਣੇ। ਤੇ ਆਹ ਬੱਚੇ ਚੈੱਕ ਕਰੋ, ਹੁਣ ਲਾਉਣਾ ਮੈਂ, ਹਨਾ। ਤੇ ਸ਼ੌਂਕ ਤਾਂ ਮੈਂ ਬੱਚਿਆਂ ਦਾ ਪਹਿਲਾਂ ਵੀ ਕਰਾਤਾ ਬਈ। ਰੰਗ ਇੱਦਾਂ ਦਾ ਹੀ ਕੱਢਣ ਫੇਰ ਹੀ ਆ, ਚੇਂਜ ਨਾ ਹੋ ਜਾਣ ਨਾ, ਇਹ ਵੱਡੇ ਹੋ ਕੇ ਚੇਂਜ ਵੀ ਹੋ ਜਾਂਦੇ ਹੁੰਦੇ ਆ, ਕੋਈ ਕਹਿ ਵੀ ਨਹੀਂ ਸਕਦੇ। ਲਾਲ ਚੀਨੇ ਜਿਹੇ ਬਣ ਜਾਣਾ ਇਹਨਾਂ ਨੇ, ਫਿੱਕੇ ਲਾਲ ਚੀਨੇ। ਤੇ ਲਾਲ ਚੀਨੇ ਹੀ ਹੁੰਦੇ ਇਹ ਜ਼ਿਆਦਾ ਚਿਰ, ਲਾਲ ਚੀਨੇ ਹੀ ਕੱਢਦੇ ਆ, ਰੱਤੇ ਵੀ ਕੱਢ ਜਾਂਦੇ ਆ ਤੇ ਬੱਗੇ ਸਫੇਦ ਵੀ ਕੱਢਦੇ ਆ ਇਹ, ਚਿੱਟੀਆਂ ਦੇ ਪੀਲੀਆਂ, ਜ਼ਿਆਦਾ ਅੱਖ ਪੀਲੀ ਹੀ ਕੱਢਦੇ ਆ ਇਹ, ਕਈ ਵਾਰ ਚਿੱਟੀ ਵੀ ਕੱਢ ਜਾਂਦੇ ਉੱਦਾਂ। ਵੈਸੇ ਆਹ ਜਿਹੜੇ ਆ, ਜਿਹੜੇ ਦੋਨੇ ਬੱਚੇ ਮੈਨੂੰ ਲੱਗਦਾ ਚਿੱਟੀ ਅੱਖ ਦੇ ਕੱਢੇ ਆ ਨੇ, ਐਤਕੀ ਚਿੱਟੀ ਦੇ ਬਣੂਗੇ ਇਹ। ਬਾਕੀ ਇਹ ਖੱਟੀਆਂ ਦੇ ਬਣਦੇ ਉੱਦਾਂ ਹਮੇਸ਼ਾ ਹੀ, ਐਤਕੀ ਚਿੱਟੀ ਅੱਖ ਦੇ ਕੱਢੇ ਆ ਦੋਨੇ ਹੀ। ਹਾਂ, ਚਿੱਟੀ ਦੇ ਹੀ ਆ ਬਾਈ, ਚਿੱਟੀ ਅੱਖ ਦੇ ਹੀ ਆ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਬਾਬਿਓ, ਕਰੀਏ ਅੱਜ ਦੀ ਵੀਡੀਓ ਸ਼ੁਰੂ। ਤੇ ਵੀਡੀਓ ਸੱਚ ਸ਼ੁਰੂ ਕੀਤੀ ਹੋਈ ਆ, ਖਾਤੀ ਕਮੈਂਟਾਂ ਦੇ ਜਵਾਬ ਦਈਏ, ਠੀਕ ਆ। ਤੇ ਇੱਕ ਬਾਈ ਦਾ ਬਾਈ ਕਮੈਂਟ ਆਇਆ ਸੀਗਾ ਤੇ ਕਿ ਬਾਈ ਹਾਈ ਟੈਕ ਜਿਹੜੀ ਆ ਉਹ ਪੂਰੀ ਲਾਉਣੀ ਤੇ ਕਿੰਨੇ ਕਬੂਤਰਾਂ ਨੂੰ ਲਾ ਦਈਏ ਪੂਰੀ? ਬਾਈ ਇੱਦਾਂ ਨਹੀਂ ਹੁੰਦਾ, ਪੂਰੀ ਨਹੀਂ, ਤੁਸੀਂ 1 ml ਇੱਕ ਕਬੂਤਰ ਨੂੰ ਲੱਗਣੀ ਆ, ਠੀਕ ਆ। ਉਹ ਆਪਦੇ ਹਿਸਾਬ ਨਾਲ ਤੁਸੀਂ ਲਾ ਲਿਓ ਜਿੰਨੇ ਵੀ ਹੋਈ, ਹੈ ਨਾ। ਤੇ 1 ml ਉਹ ਇੱਕ ਕਬੂਤਰ ਨੂੰ ਲੱਗਦੀ ਆ ਬਾਈ 20 ml ਪਾਣੀ ਦੇ ਵਿੱਚ, ਠੀਕ ਆ। ਇੱਦਾਂ ਨਹੀਂ ਵੀ ਆਪਾਂ ਉਹਦੇ ਹਿਸਾਬ ਨਾਲ ਤੁਸੀਂ ਲਾ ਲਿਓ ਨਾ, ਜਿੰਨੇ ml ਦਵਾਈ ਆ ਤੇ ਓਨੇ ਕਬੂਤਰਾਂ ਨੂੰ ml ਲੱਗ ਜਾਣੀ ਆ। 1 ml ਇੱਕ ਕਬੂਤਰ ਨੂੰ ਆਪਾਂ ਲਾਈ ਦੀ ਦਵਾਈ, ਉਹ ਹਾਈ ਟੈਕ ਜਿਹੜੀ ਆ, ਤੇ ਖਾਲੀ ਪੇਟ ਲਾਈ ਦੀ ਆ ਮਲੱਪਾਂ ਤੋਂ, ਉਹ ਹੁੰਦੀ ਵੀ ਮਲੱਪਾਂ ਤੋਂ ਆ। ਇੱਕ ਬਾਈ ਦਾ ਮੈਨੂੰ ਫੋਨ ਆਇਆ ਇੱਕ ਦਿਨ, ਕਹਿੰਦਾ ਬਾਈ ਮੈਨੂੰ ਕਿਸੇ ਨੇ ਦੱਸਿਆ ਕਿ ਯਾਰ ਜਿਹੜੀ Kabootar ਢਿੱਲੇ ਸੀ, ਹਾਈਟੈਕ ਤੇ ਦੂਜੀ ਪਾਵਰ ਜੈਲ ਤੇ ਲਿਵਰ 50 ਵੀ ਉਹ ਮਿਕਸ ਕਰਕੇ ਲਗਾਤਾਰ ਦੇਈ ਚੱਲ। ਬਾਈ ਹਾਈਟੈਕ ਨੇ ਤਾਂ ਹੋਰ ਮਾਰਨੀ ਆ Kabootar, ਉਹ ਤਾਂ ਬਾਈ ਲੂਜ ਮੋਸ਼ਨ ਲਾਉਂਦੀ ਮਲੱਪਾਂ ਤੋਂ ਆ, ਠੀਕ ਆ। ਇੱਕ ਅੱਧੀ ਵਾਰੀ ਉਹ ਲਾਈ ਦੀ ਹੁੰਦੀ, ਜ਼ਿਆਦਾ ਨਹੀਂ ਵੀ ਆਪਾਂ ਰੈਗੂਲਰ ਦੇਈ ਜਾਈਏ, ਦੇਈ ਜਾਈਏ, ਉਹਦੇ ਨਾਲ ਤਾਂ ਬਾਈ ਕੰਮ ਖਰਾਬ ਹੋ ਜਾਊਗਾ, ਹੈ ਨਾ। ਇੱਦਾਂ ਨਹੀਂ ਕਰੀਦਾ ਹੁੰਦਾ ਕਦੀ ਵੀ, ਉਹਦਾ ਇੱਕੋ ਵਾਰੀ ਲਾਈ ਦੀ ਬਾਈ, 2 ਕੁ ਮਹੀਨਿਆਂ ਬਾਅਦ ਭਾਵੇਂ ਲਾ ਦਿਓ, ਉਹਦਾ ਕੋਈ ਨੁਕਸਾਨ ਨਹੀਂ। ਕਿਉਂਕਿ ਮਲੱਪ ਜਦੋਂ ਆਪਾਂ ਕੱਢੀ ਜਾਣੇ ਆ ਫੇਰ ਵੀ Kabootar ਬਾਈ ਤੰਦਰੁਸਤ ਨਹੀਂ ਰਹਿੰਦਾ, ਕਿਉਂਕਿ ਮਲੱਪ ਵੀ ਬਣਨੇ ਜ਼ਰੂਰੀ ਆ ਬਾਈ Kabootar ਦੇ ਅੰਦਰ। ਜਿਹੜੇ Kabootar 'ਚ ਮਲੱਪ ਨਹੀਂ ਬਣਦੇ ਨਾ, ਤੇ ਉਹ ਵੀ ਸੈੱਟ ਨਹੀਂ ਬਾਈ, ਸਹੀ ਨਹੀਂ ਹੁੰਦੇ ਜਾਨਵਰ ਉਹ, ਉਹਨਾਂ 'ਚ ਵੀ ਕੋਈ ਨਾ ਕੋਈ ਫਾਲਟ ਆ ਵੀ ਜਿਹੜੇ ਮਲੱਪ ਨਹੀਂ ਬਣਦੇ ਕਬੂਤਰਾਂ ਦੇ ਅੰਦਰ, ਤੇ ਮਲੱਪ ਬਣਨੇ ਵੀ ਜ਼ਰੂਰੀ ਆ ਬਾਈ। ਤੇ ਇੱਕ ਬਾਈ ਦਾ ਹੋਰ, ਕਈ ਬਾਈਆਂ ਦੇ ਆਏ ਸੀ ਬਾਈ ਉਹ ਲਾਉਣੀ ਕਿੰਨੇ ਦਿਨਾਂ ਦੱਸਿਆ ਨਹੀਂ, ਉਹ ਮੈਂ ਤੁਹਾਨੂੰ ਦੱਸ ਦਿੱਤਾ ਪਹਿਲਾਂ, ਹੈ ਨਾ, ਸੋਰੀ ਯਾਰ, ਤੇ ਉਹ ਮੈਨੂੰ ਚੇਤਾ ਨਹੀਂ ਸੀ ਰਿਹਾ। ਤੇ ਉਹ 15 ਕੁ ਦਿਨ ਲਾਓ, ਠੀਕ ਆ, 15 ਦਿਨ ਉਹ ਗੋਲੀ ਤੁਸੀਂ ਦੇ ਲਓ। ਤੇ ਉਦੋਂ ਪਹਿਲਾਂ ਮਲੱਪਾਂ ਦੀ ਲਾਉਣੀ ਆਪਾਂ, ਸਭ ਤੋਂ ਪਹਿਲਾਂ ਮਲੱਪਾਂ ਦੀ ਲਾਉਣੀ, ਜਿੱਦਾਂ ਆਪਾਂ ਵੀ ਅੱਜ ਲਾਈ ਹੈ ਨਾ, ਉਸ ਤੋਂ ਬਾਅਦ ਹੀ ਦੇਣ ਦਾ ਬਾਈ ਫੇਰ ਹੀ ਖੁਰਾਕ ਲੱਗਣੀ ਕਬੂਤਰਾਂ ਨੂੰ। ਤੇ ਮਲੱਪਾਂ ਦੀ ਲਾ ਕੇ ਉਸ ਤੋਂ ਬਾਅਦ ਬਾਈ 15 ਦਿਨ ਦਿਓ, ਜਿੱਦਾਂ ਜਿਹੜੀ ਜੇ ਤਾਂ ਬਾਹਰ ਵਾਲੀ ਇੱਦਾਂ ਗੋਲੀ ਲਾਉਣੀ ਫਿਰ ਤਾਂ ਭਾਵੇਂ ਤੁਸੀਂ ਦੂਜੇ ਦਿਨ ਹੀ ਸਟਾਰਟ ਕਰ ਲਓ, ਕੋਈ ਗੱਲ ਨਹੀਂ, ਕਿਉਂਕਿ ਇਹ ਵੀ ਗਰਮ ਹੁੰਦੀਆਂ ਥੋੜ੍ਹੀਆਂ ਚੀਜ਼ਾਂ ਇਹਦੇ ਵਿੱਚ ਵੀ, ਜਿੱਦਾਂ ਗਰਮ ਤਾਂ ਕਾਹਦੀਆਂ ਐਂਟੀਬਾਇਓਟਿਕ ਹੀ ਆ, ਉੱਦਾਂ ਇੰਨੀ ਗਰਮ ਉਹਦੇ ਵਿੱਚ ਕੋਈ ਚੀਜ਼ ਹੈ ਨਹੀਂ ਹੈਗੀ, ਪਰ ਫੇਰ ਵੀ ਆਪਾਂ 3-4 ਦਿਨ ਤੋਂ ਬਾਅਦ ਹੀ ਸਟਾਰਟ ਕਰੀਦੀ ਜਦੋਂ ਮਲੱਪਾਂ ਦੀ ਗੋਲੀ ਲਾ ਦਈਦੀ ਆ। ਤੇ ਨਾਲ ਵੀ ਕਰ ਸਕਦੇ, ਕੋਈ ਏਡਾ ਨੁਕਸਾਨ ਨਹੀਂ, ਪਰ ਮੈਂ ਤਾਂ 2-3 ਦਿਨ ਬਾਅਦ ਹੀ ਸ਼ੁਰੂ ਕਰਦਾ ਹੁੰਦਾ ਜੇ ਮਲੱਪਾਂ ਦੀ ਲਾ ਕੇ। ਜੇ ਆਂਡਿਆਂ ਦੀ ਇੱਦਾਂ ਕੋਈ ਮੈਡੀਸਨ, ਕੋਈ ਵੀ ਮੈਡੀਸਨ ਦੇਣੀ ਨਾ, ਮੈਂ 2-3 ਦਿਨ ਰੋਕ ਕੇ ਮੈਡੀਸਨ ਲਾਉਣੀ ਸ਼ੁਰੂ ਕਰਨੀ ਆ। ਹਾਂ, ਪਾਵਰ ਜੈਲ ਜ਼ਰੂਰ ਮਾੜੀ ਮੋਟੀ ਦੇ ਦਈਦੀ ਆ, ਵੀ ਉਹਦੇ ਨਾਲ ਜਿਹੜੀ ਇਨਫੈਕਸ਼ਨ ਪਈ ਹੁੰਦੀ ਆ, ਜਿੱਦਾਂ ਜ਼ਖਮ ਜ਼ੁਖਮ ਹੋ ਜਾਂਦਾ, ਕਈ ਵੇਲੇ ਤੇਜ਼ ਲੱਗ ਜਾਵੇ ਦਵਾਈ, ਤਾਂ ਉਹ ਸੈੱਟ ਹੋ ਜਾਂਦੇ ਬਾਈ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਵੀ ਜਿਹੜੇ ਮਤਲਬ ਬੱਚੇ ਆ ਹੈ ਨਾ, ਪਲਦੇ ਨਹੀਂ, ਕਬੂਤਰੀਆਂ ਵੀ ਤੰਦਰੁਸਤ ਆ ਤੇ ਬੱਚੇ ਸੋਰੀ ਆਂਡੇ 'ਚ ਬਣਦੇ ਨਹੀਂ, ਐਦਾਂ ਸੀ ਬਾਈ। ਜਾਂ ਤਾਂ Kabootar 'ਚ ਨੁਕਸ ਆਊਗਾ, ਠੀਕ ਆ, ਜੇ ਬੱਚੇ ਨਹੀਂ ਬਣਦੇ ਤਾਂ, ਤੇ ਕਬੂਤਰੀਆਂ 'ਚ ਜੇ ਨਹੀਂ ਨੁਕਸ, ਕਬੂਤਰੀ ਜਿਹੜੀ ਜੇ ਤਾਂ ਤੁਸੀਂ ਜੋੜਾ ਉਹੀ ਵਾਰ-ਵਾਰ ਆਂਡੇ ਲਈ ਜਾਂਦੇ ਆ, ਇੱਕ ਵਾਰੀ ਮਾਦੀ ਕਿਸੇ ਹੋਰ ਨਰ ਨਾਲ ਲਾ ਕੇ ਦੇਖ ਲਓ ਤੇ ਨਰ ਕਿਸੇ ਹੋਰ ਮਾਦੀ ਨਾਲ ਲਾ ਕੇ ਦੇਖ ਲਓ, ਫਿਰ ਪਤਾ ਲੱਗ ਜੂ ਨਰ 'ਚ ਪ੍ਰੋਬਲਮ ਆ ਕਿ ਮਾਦੀਆਂ 'ਚ ਪ੍ਰੋਬਲਮ ਆ, ਠੀਕ ਆ। ਇੱਦਾਂ ਹੀ ਆਪਾਂ ਮਤਲਬ ਪਤਾ ਕਰੀਦਾ। ਤੇ ਜਿਹੜੀ ਆਪਾਂ ਦਵਾਈ ਦੱਸੀ ਆ, ਇਹ ਤੁਸੀਂ ਦੇਈ ਜਾਓ ਬਾਈ ਜੋੜੇ ਤੋੜ ਕੇ 15 ਕੁ ਦਿਨ, ਤੇ ਐਨ ਬਾਈ ਸੈੱਟ ਹੋ ਜਾਊਗਾ ਕੰਮ। ਮਿਹਨਤ ਕਰਨੀ ਪੈਂਦੀ ਆ ਲਗਾਤਾਰ ਬਾਈ, ਦਵਾਈ ਵਾਂਗੂ ਦਵਾਈ ਦੇਣੀ ਇਹ ਸਵੇਰੇ ਸ਼ਾਮ। ਮੈਂ ਤਾਂ ਹੁਣ ਕਬੂਤਰਾਂ ਨੂੰ ਦੇਣਾ ਪਿਆ ਉਹਨਾਂ ਨੂੰ, ਪਰ ਮਲੱਪਾਂ ਦੀ ਲਾਉਣੀ ਪਹਿਲਾਂ ਮੈਂ, ਪਰ ਲਾਈ ਜਾਂਦਾ ਉਹਦਾ ਕੋਈ ਫਾਇਦਾ ਨਹੀਂ ਹੋਣਾ ਹੈਗਾ ਹਜੇ। ਤੇ 15-20 ਦਿਨ ਤਾਂ ਲਗਾਤਾਰ ਬਾਈ ਉਹਨਾਂ ਨੂੰ ਘੱਟੋ ਘੱਟ ਦੇਵਾਂਗੇ ਤੇ ਫੇਰ ਹੀ ਆਂਡੇ ਲਾਉਣ, ਉਸ ਤੋਂ ਬਾਅਦ ਵੀ ਬੱਚਿਆਂ 'ਚ ਬੱਚੇ ਬਣੂਗੇ ਫਿਰ ਆਂਡਿਆਂ ਦੇ ਵਿੱਚ ਬਾਈ। ਤੇ 100% ਬਾਈ ਇਹ ਹੱਲ ਹੋਊਗਾ, ਤੁਹਾਡੇ ਸਾਹਮਣੇ ਆਪਾਂ ਦਿੰਦੇ ਪਏ ਆ, ਠੀਕ ਆ। ਤੇ ਤੁਸੀਂ ਆਪ ਦੇਖ ਲਿਓ ਵੀ ਹਾਂ ਯਾਰ ਹੱਲ ਹੋਇਆ ਜਾਂ ਨਹੀਂ ਹੋਇਆ, ਠੀਕ ਆ। ਤੇ ਜਿਹੜੀ ਆਪਾਂ ਉਹਦੇ ਨਾਲ ਵਿਟਾਮਿਨ ਐਚ ਆ ਬਾਈ, ਉਹੀ ਕਮੀਆਂ ਪੂਰੀ ਕਰ ਦਿੰਦੀ ਹੁੰਦੀ ਜਿਹੜੀ Kabootar 'ਚ ਵੀ ਕੋਈ ਇੱਦਾਂ ਦੀ ਹੋਵੇ ਨਾ। ਇੱਕ ਜਿਹੜੀ ਸਫੇਦ ਮੂਸਲੀ ਆ, ਉਹ ਬਹੁਤ ਮਤਲਬ ਬੰਦਿਆਂ 'ਤੇ ਤਾਂ ਬਾਹਲਾ ਹੀ ਕੰਮ ਕਰਦੀ ਉਹ, ਠੀਕ ਆ। ਉਹ ਬਾਹਲਾ ਬੰਦਿਆਂ ਵਾਸਤੇ ਹੀ ਹੁੰਦੀ ਆ ਜ਼ਿਆਦਾ ਜਿਹੜੀ ਸਫੇਦ ਮੂਸਲੀ ਆ, ਤੇ ਉਹ ਕਬੂਤਰਾਂ 'ਤੇ ਬਾਈ ਬਹੁਤ ਕੰਮ ਕਰਦੀ ਆ ਉਹ, ਤੇ ਉਹ ਆਪਾਂ ਇਸ ਕਰਕੇ ਉਹ ਦਿੰਦੇ ਆ।
ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਮਤਲਬ ਜਿੱਦਾਂ 10 ਪਰ ਸਾਫ਼ ਹੋ ਜਾਂਦੇ ਜਿਹੜੇ ਬੱਚੇ, ਵੀ ਉਹਨਾਂ ਨੂੰ ਕਿੰਨਾ ਚਿਰ ਉਡਾ ਲਈਏ ਤੇ ਕਿੰਨਾ ਚਿਰ ਨਾ ਉਡਾਈਏ। ਬਾਈ ਦੇਖੋ, ਮੈਂ ਪਹਿਲਾਂ ਵੀ ਦੱਸਿਆ ਹੋਇਆ ਵੀ ਕਿੱਦਾਂ ਹਨਾ, ਕਿੰਨਾ ਕੁ ਚਿਰ ਉਡਾਉਣੇ ਜਾਂ ਕਿੰਨਾ ਚਿਰ ਨਹੀਂ। ਬਾਈ ਮਹੀਨਾ ਤਾਂ ਉਡਾਓ ਨਾ ਬੱਚੇ, ਘੱਟੋ ਘੱਟ ਮਹੀਨਾ ਉਡਾਓ। ਜੇ ਜ਼ਿਆਦਾ ਵੱਧਦੇ ਆ, ਤੁਹਾਨੂੰ ਪਤਾ ਵਧੀ ਜਾਂਦੇ, ਫਿਰ ਜਿੱਦਾਂ ਆਪਾਂ ਦੱਸਿਆ ਸੀ ਮੂਹਰੇ ਮੂਹਰੇ ਕਲੀਆਂ ਕੱਟਣੀਆਂ ਹਨਾ, ਤੇ ਉਹ ਕਲੀਆਂ ਕੱਟ ਲਓ ਬਾਈ, ਠੀਕ ਆ, ਫਿਰ ਉਹਨਾਂ Kabootar ਉੱਚਾ ਨਹੀਂ ਜਾਂਦਾ, ਉੱਥੇ ਕੀ ਉੱਡਦਾ ਬਾਈ। ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਹੱਥ ਨਾਲ ਮਿਕਸ ਕਰ ਲਈਏ ਜਿਹੜੀ ਦਵਾਈ। ਬਾਈ ਕਰ ਸਕਦੇ ਹੋ, ਇਹ ਵੀ ਹੱਥ ਨੂੰ ਲੱਗ ਜਾਂਦੀ ਬਾਹਲਾ ਹਨਾ, ਪਹਿਲਾਂ ਪਹਿਲਾਂ ਜਦੋਂ ਕਰਦੇ ਆ ਆਪਾਂ ਦਵਾਈ ਪਾਈ ਦੀ, ਉਸ ਤੋਂ ਬਾਅਦ ਜਦੋਂ ਥੋੜ੍ਹੀ ਜਿਹੀ ਗੋਲ ਜਿਹੀ ਹੋ ਗਈ ਨਾ, ਫਿਰ ਭਾਵੇਂ ਹੱਥ ਨਾਲ ਕਰੀ ਜਾਓ, ਨਹੀਂ ਤਾਂ ਹੱਥ ਨੂੰ ਸਾਰਾ ਚੰਬੜ ਜਾਂਦਾ ਬਾਈ ਉਹ। ਉਹ ਦਵਾਈ ਦੇ ਨਾਲ ਹੱਥ ਨੂੰ ਲੱਗ ਜਾਂਦੀ ਤੇ ਉਹ ਲਾਹੁਣੀ ਵੀ ਔਖੀ ਹੋ ਜਾਂਦੀ, ਫਿਰ ਫਾਇਦਾ ਕੀ ਉਹਦਾ ਹਨਾ, ਤੇ ਕਿੱਦਾਂ ਮਲ ਮਲ ਕੇ ਲਾਉਂਗੇ। ਤੇ ਉਸ ਕਰਕੇ ਨਹੀਂ ਤਾਂ ਫਿਰ ਉਹ ਹੱਥ ਹੀ ਧੋਣਾ ਪੈਣਾ ਤੇ ਫਿਰ ਸਾਰੀ ਕੀ ਪਤਾ ਕੀ ਕੀ ਹੱਥ ਨੂੰ ਲੱਗ ਜਾਣਾ ਜ਼ਿਆਦਾ, ਠੀਕ ਹੈ। ਸਫੇਦ ਮੂਸਲੀ ਵੀ ਉਨੀ ਕੁ ਪਾਈ ਹੁੰਦੀ ਆ, ਉਹ ਵੀ ਧੁੱਪ ਜਾਣੀ ਆ। ਇਸ ਕਰਕੇ ਬਾਈ ਚਮਚੇ ਨਾਲ ਹੀ ਮਿਕਸ ਕਰੋ, ਬਾਅਦ 'ਚ ਜਦੋਂ ਗੋਲ ਹੋ ਗਈ ਫਿਰ ਹੱਥ ਨਾਲ ਜਿੱਦਾਂ ਮਰਜ਼ੀ ਮਲੀ ਚਲੋ, ਗੁੰਨੀ ਚਲੋ, ਕੋਈ ਚੱਕਰ ਨਹੀਂ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਫਿੰਸੜੀਆਂ ਦਾ ਬਾਈ ਆਪਾਂ ਹੁਣ ਤਾਂ ਦੱਸਿਆ ਸੀ, ਮੈਂ ਦੋ ਤਿੰਨ ਵੀਡੀਓ ਹੋ ਗਈਆਂ ਦੱਸਿਆ ਹਨਾ, ਤੁਸੀਂ ਵੀਡੀਓ ਦੇਖ ਲਿਆ ਕਰੋ ਪੂਰੀ ਹਨਾ, ਉਹਦੇ ਵਿੱਚ ਫਿਰ ਪਤਾ ਲੱਗ ਜਾਂਦਾ। ਬਾਈ ਜਿਹੜਾ ਟੈਰਾਮਾਈਸਿਨ ਦਾ ਪਾਊਡਰ ਹੁੰਦਾ ਨਾ, ਟੈਟਰਾਸਾਈਕਲਿਨ ਦਾ ਪੀਲਾ ਪੈਕਟ, ਬਾਈ ਇੱਦਾਂ ਇੱਕ ਚੁਟਕੀ ਭਰਨੀ ਆ, ਉਹ ਦੇ ਕੇ ਤੇ 5 ml ਪਾਣੀ ਦੇ ਕੇ ਧੁੱਪੇ ਪਾ ਦਿਓ, ਠੀਕ ਆ। ਜੇ ਫਿੰਸੜੀਆਂ ਵੱਡੀਆਂ ਫਿਰ ਧੁੱਪੇ ਨਾ ਪਾਇਓ, ਫਿਰ ਛਾਵੇਂ ਰੱਖਿਓ। ਜੇ ਤਾਂ ਮਾੜਾ ਮੋਟਾ ਤੁਹਾਨੂੰ ਲੱਗਦਾ ਹੀ ਆ, ਜਦੋਂ ਛੋਟੇ ਬੱਚੇ ਹੁੰਦੇ ਨਾ ਬਾਈ, ਉਦੋਂ ਹੀ ਕੁੱਜੇ 'ਚ ਇੱਕ ਦੋ ਵਾਰੀ ਪਾ ਦਿਆ ਕਰੋ, ਫਿਰ ਫਿੰਸੜੀਆਂ ਹੁੰਦੀਆਂ ਹੀ ਨਹੀਂ ਬਾਈ ਉਹਦੇ ਨਾਲ। ਐਂਟੀਬਾਇਓਟਿਕ ਆ, ਇਨਫੈਕਸ਼ਨ ਨੂੰ ਚੱਕਦਾ, ਰੇਸ਼ੇ ਦਾ ਕੰਮ, ਰੇਸ਼ਾ ਵੀ ਨਹੀਂ ਹੋਣ ਦਿੰਦਾ ਬੱਚਿਆਂ ਨੂੰ, ਮਤਲਬ ਕਈ ਚੀਜ਼ਾਂ ਤੋਂ ਬਾਈ ਉਹ ਬਚਾ ਕੇ ਰੱਖਦਾ, ਬੁਖਾਰ ਬਖੂਰ ਵੀ ਨਹੀਂ ਚੜ੍ਹਦਾ ਹਨਾ, ਪੂਟੇ ਪੂਟੇ ਵੀ ਨਹੀਂ ਜਾਮ ਹੁੰਦੇ। ਬਹੁਤ ਘੈਂਟ ਚੀਜ਼ ਆ ਬਾਈ ਉਹ ਜਿਹੜਾ ਪੀਲਾ ਪੈਕਟ ਹੁੰਦਾ ਨਾ ਟੈਟਰਾਸਾਈਕਲਿਨ ਦਾ, ਉਹਦੀ ਇੱਦਾਂ ਇੱਕ ਚੁਟਕੀ, ਜਿੰਨੇ ਮਰਜ਼ੀ ਦਾਣੇ ਬਾਈ ਭਰਿਆ ਹੋਵੇ ਬੱਚਾ, 3 ਦਿਨ ਦੇ ਕੇ ਦੇਖ ਲਿਓ, ਤੁਹਾਨੂੰ ਆਪੇ ਰਿਜ਼ਲਟ ਪੈ ਜੂ ਬਾਈ। 3-4 ਦਿਨਾਂ ਬਾਅਦ ਹੀ ਬਾਈ ਉਹ ਕਾਲੇ ਹੋਣੇ ਸ਼ੁਰੂ ਹੋ ਜੂਗੇ ਨਾਲ ਹੀ, ਠੀਕ ਆ। ਝੜਨ ਭਾਵੇਂ ਉਹ 10 ਦਿਨਾਂ ਨੂੰ 15 ਨੂੰ ਝੜ ਜੇ, ਪਰ ਕਾਲੇ ਉਹ ਨਾਲ ਹੀ ਹੋਣੇ, ਗਾਂਹ ਦਰਦ ਨਹੀਂ ਮੰਨੂਗਾ Kabootar ਉਹ, ਤੇ ਨਾ ਉਹ ਗਾਂਹ ਵੱਧਦੇ ਵੀ ਨਹੀਂ ਦਾਣੇ, ਫਿਰ ਉਹ ਉੱਥੇ ਹੀ ਸੁੱਕਣੇ ਸ਼ੁਰੂ ਹੋ ਜਾਂਦੇ ਆ। ਤੇ ਬਾਕੀ ਠੀਕ ਆ ਬਾਈ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਆ ਕਰੋ, ਤੇ ਬਾਬਾ ਨਾਨਕ ਤੁਹਾਡੇ ਤੇ ਮਿਹਰ ਬਣਾਈ ਰੱਖੇ।